ਜਾ ਕੇ ਜਿਹੜੀਆਂ ਗੇਟ ਗੱਡੀਆਂ ਖਲੋਤੀਆਂ ਉਹਨਾਂ ਨੂੰ ਝੰਡੇ ਬਾਰੇ ਕੋਈ ਵੀ ਗੱਡੀ ਬਾਹਰ ਲੈ ਕੇ ਦੇਣਾ।
ਗੱਡੀਆਂ ਜਾਣ ਦਿਓ ਅੱਗੇ ਵੀਰ ਜੀ, ਗੱਡੀਆਂ ਜਾਣ ਦਿਓ। ਮੰਤਰੀ ਸਾਹਿਬ ਦਾ ਹੁਕਮ ਹੈ ਜੀ, ਗੱਡੀਆਂ ਅੱਗੇ ਲੈ ਕੇ ਚੱਲੋ। ਜਾਣ ਦਿਓ, ਜਾਣ ਦਿਓ ਵੀਰੇ, ਜਾਣ ਦਿਓ, ਰੁਕੋ ਨਾ ਭਰਾ ਮੇਰੇ। ਸਾਊਂਡ ਵਾਲੀ ਗੱਡੀ ਸਲੋ ਜਾਣ ਦਿਓ ਥੋੜੀ ਵੀਰੇ। ਜਾਣ ਦਿਓ ਵੀਰ ਜੀ, ਜਾਣ ਦਿਓ, ਗੱਡੀਆਂ ਹੌਲੀ ਹੌਲੀ ਜਾਣ ਦਿਓ ਅੱਗੇ ਲੈ ਕੇ ਚੱਲੋ। ਸਾਊਂਡ ਵਾਲੀ ਗੱਡੀ ਆ ਅੱਗੇ, ਗੱਡੀਆਂ ਲੈ ਕੇ ਲੈ ਜਾਓ ਵੀਰੇ।
ਹੁਣ ਆਪਾਂ ਪੇਪਰ ਜਮ੍ਹਾਂ ਕਰਾਉਣ ਲਈ ਡੀਸੀ ਸਾਹਿਬ ਕੋਲ ਜਾਣਾ ਤੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨ ਕੇ ਅਰਦਾਸ ਬੇਨਤੀ ਕਰਨੀ ਆ ਕਿ ਜਿਵੇਂ ਅੱਗੇ ਚੜ੍ਹਦੀਆਂ ਕਲਾ ਰਹੀਆਂ, ਇਸੇ ਤਰ੍ਹਾਂ ਹੀ ਮੈਂਬਰ ਪਾਰਲੀਮੈਂਟ ਦੇ ਜਿਹੜੇ ਆਪਾਂ ਨੋਮੀਨੇਸ਼ਨ ਭਰਨੇ ਆ, ਅੱਜ ਪੇਪਰ ਦਾਖਲ ਕਰਾਉਣੇ ਆ, ਤੇ ਇਹਦੀ ਵੀ ਵੱਡੀ ਜਿੱਤ ਹੋਵੇ। ਮੈਂਬਰ ਪਾਰਲੀਮੈਂਟ ਬਣ ਕੇ ਆਪਾਂ ਲੋਕ ਸਭਾ ਖਡੂਰ ਸਾਹਿਬ ਦੀ ਸੇਵਾ ਕਰੀਏ, ਪੰਜਾਬ ਦੀ ਸੇਵਾ ਕਰੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਕੀ ਨਾਂ ਪ੍ਰਧਾਨ ਜੀ ਆਪਣਾ?
ਮੇਰਾ ਨਾਮ ਗੁਰਬਿੰਦਰ ਸਿੰਘ ਕਾਲੇਕੇ, ਯੂਥ ਪ੍ਰਧਾਨ ਹਲਕਾ ਪੱਟੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਕਾਫਲਾ ਲੈ ਕੇ ਪੁੱਜੇ ਤੁਸੀਂ?
ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਆਪਦਾ ਨੋਮੀਨੇਸ਼ਨ ਪੇਪਰ ਭਰਨ ਆਏ ਆ, ਜਿਨ੍ਹਾਂ ਦੇ ਲਈ ਅਸੀਂ ਪਿੰਡ ਕਾਲੇਕੇ ਉਤਾੜ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਉਹਨਾਂ ਦੇ ਹੱਕ ਦੇ ਵਿੱਚ ਨਾਲ ਉਹਨਾਂ ਦੇ ਕਾਗਜ਼ ਦਾਖਲ ਕਰਾਉਣ ਆਏ ਆ ਤੇ ਪ੍ਰਮਾਤਮਾ ਕਿਰਪਾ ਕਰੇ, ਵੱਡੀ ਲੀਡ ਨਾਲ ਜਿੱਤਾਂਗੇ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਵਾ ਹਲਕੇ ਦੇ ਵਿੱਚੋਂ?
ਸੰਯੋਗ ਵੇਖੋ ਜੀ, ਤੁਹਾਡੇ ਸਾਹਮਣੇ ਆ, ਘੱਟੋ ਘੱਟ ਮੇਰੇ ਖਿਆਲ ਹਜ਼ਾਰ ਗੱਡੀ ਦੇ ਪਲੱਸ ਆਏ ਆ ਲੋਕ ਆਪ ਮੁਹਾਰੇ।
ਅ, ਮੰਤਰੀ ਸਾਹਿਬ ਦੇ ਨਾਲ ਕਾਗਜ਼ ਦਾਖਲ ਕਰਾਉਣ ਵਾਸਤੇ। ਸਹਿਯੋਗ ਬਹੁਤ ਵਧੀਆ ਵਾ, ਵੱਡੀ ਲੀਡ ਨਾਲ ਜਿੱਤਾਂਗੇ।
ਹਾਂਜੀ, ਕੀ ਨਾਂ ਪ੍ਰਧਾਨ ਜੀ ਆਪਣਾ?
ਮੇਰਾ ਨਾਂ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸਭਰਾ ਹਲਕਾ ਪੱਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਕਾਫਲਾ ਲੈ ਕੇ ਪਹੁੰਚੇ ਜੋ?
ਕਾਫਲਾ ਜੀ ਵੇਖੋ, ਅੱਜ ਜੋ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਐਮਪੀ ਚੋਣਾਂ ਤੇ ਅੱਜ ਅਸੀਂ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਏ ਹਾਂ ਜੀ। ਅੱਜ ਮੇਰੇ ਨਾਲ ਵੀਰ ਪਰਮਜੀਤ ਸਿੰਘ ਮੈਂਬਰ ਪੰਚਾਇਤ, ਨੰਬਰਦਾਰ ਦਰਸ਼ਨ ਸਿੰਘ, ਬਾਬਾ ਸਾਰਜ ਸਿੰਘ ਜੀ ਜੋ ਨਗਰ ਸਭਰਾ ਤੋਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਜੇ, ਬਹੁਤ ਸੇਵਾ ਕਰਦੇ ਮੇਰੇ ਵੀਰ। ਅੱਜ ਨਗਰ ਇੱਥੇ ਪਹੁੰਚੇ ਜੀ ਅਸੀਂ ਡੀਸੀ ਦਫ਼ਤਰ ਕੈਪਟਨ ਮੰਤਰੀ ਸਰਦਾਰ ਲਾਲ ਸਿੰਘ ਭੁੱਲਰ ਦੇ ਹੱਕ ਵਿੱਚ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਖਡੂਰ ਸਾਹਿਬ ਹਲਕੇ?
ਸੰਯੋਗ ਜੀ ਤੁਹਾਂ ਵੇਖ ਹੀ ਲਿਆ ਜੀ, ਜਿੰਨਾ ਕਾਫਲਾ ਬਹੁਤ ਤਗੜਾ ਕਾਫਲਾ, ਅਜੇ ਤੱਕ ਇੰਨਾ ਕਾਫਲਾ ਕਿਤੇ ਵੇਖਿਆ ਹੀ ਨਹੀਂ ਜਿੰਨਾ ਕਾਫਲਾ ਇੱਥੇ ਸਮਝੋ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ, ਸੀਨੀਅਰ ਆਗੂ ਆਮ ਪਾਰਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਨਾਮਜ਼ਦਗੀ ਭਰਨਾ ਮੰਤਰੀ ਲਾਲਜੀਤ ਸਿੰਘ ਭੁੱਲਰ ਪਹੁੰਚੇ ਆ?
ਅੱਜ ਜੀ ਅਸੀਂ, ਮੇਰਾ ਛੋਟਾ ਵੀਰ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਪਿੰਡ ਸਭਰਾ ਤੋਂ ਵੱਡਾ ਕਾਫਲਾ ਲੈ ਕੇ ਮੰਤਰੀ ਸਾਹਿਬ ਦੇ ਹੱਕ ਦੇ ਵਿੱਚ ਅਸੀਂ ਇੱਥੇ ਨਾਮ ਉਹਦੀ ਕਾਗਜ਼ ਭਰਨ ਲਈ ਵੱਡਾ ਕਾਫਲਾ ਲੈ ਕੇ ਪਹੁੰਚੇ ਹਾਂ, ਤਾਂ ਅਸੀਂ ਸਾਡੀ ਜਿੱਤ ਪੱਕੀ ਆ, ਐਲਾਨ ਹੋਣਾ ਬਾਕੀ ਆ।
ਬੋਲੋ ਥੋੜ੍ਹਾ ਜਿਹਾ।
ਬਾਬਾ ਸਾਹਿਬ ਜੀ,
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਨਾਮਜ਼ਦਗੀ ਪੱਤਰ ਭਰਨ ਦੇ ਲਈ ਨਾਲ ਆਏ ਤੁਸੀਂ ਮੰਤਰੀ ਸਾਹਿਬ ਦੇ?
ਸਾਨੂੰ ਖੁਸ਼ੀ ਬੜੀ ਹੈ ਇਸ ਗੱਲ ਦੀ ਵੀ ਪਹਿਲਾਂ ਵੀ ਮੰਤਰੀ ਸਾਹਿਬ ਨੇ ਬਹੁਤ ਇਲਾਕੇ ਦੇ ਕੰਮ ਜਿਹੜੇ ਕੀਤੇ ਆ ਤੇ ਹੁਣ ਵੀ ਇਹ ਐਮਪੀ ਬਣ ਕੇ ਬਹੁਤ ਵਧੀਆ ਇਹ ਇਲਾਕੇ ਦਾ ਸਵਾਰਨਗੇ, ਚੰਗੇ ਕੰਮ ਕਰਨਗੇ। ਮੇਰੇ ਵੇਖਣ ਦੇ ਵਿੱਚ ਬੜੀਆਂ ਸਰਕਾਰਾਂ ਆਈਆਂ ਤੇ ਇਲਾਕੇ ਦਾ ਬਹੁਤਾ ਸੁਧਾਰ ਨਹੀਂ ਹੋਇਆ, ਤੇ ਸਾਡਾ ਜਿਹੜਾ ਇਲਾਕਾ ਵੇ ਬਿਜਲੀ ਦੇ ਕੋਲੋਂ ਬੜਾ ਪਛੜਿਆ। ਸਾਡੀਆਂ ਜ਼ਿਮੀਂਦਾਰਾਂ ਦੀਆਂ ਕਣਕਾਂ ਸੁੱਕ ਜਾਂਦੀਆਂ ਸੀ ਚੇਤਰ ਦੇ ਵਿੱਚ ਆ ਕੇ, ਤੇ ਐਤਕੀ ਸਾਨੂੰ ਜਿਹੜੀ ਬਿਜਲੀ ਆ ਕਣਕ ਦੇ ਵੇਲੇ ਦੇਣੇ ਮਿਲੀ ਆ। ਤੇ ਜਿੱਥੇ ਜ਼ਿਮੀਂਦਾਰ ਪਾਣੀ ਲਾਉਂਦਾ ਉੱਥੇ ਮਜ਼ਦੂਰ ਵੀ ਨਾਲ ਰਾਤ ਨੂੰ ਪਾਣੀ ਲਾਉਂਦਾ, ਬਹੁਤੇ ਦੇ ਕੰਮ ਇਹ ਮੇਰੇ ਭਰਾ ਪਾਣੀ ਲਾਉਂਦੇ ਆ, ਤੇ ਬੜਾ ਫਾਇਦਾ ਹੋਇਆ ਇਸ ਗੱਲ ਦਾ ਸਰਕਾਰ ਦਾ। ਜਿਵੇਂ ਤਿੰਨ ਸੌ ਯੂਨਿਟ ਸਾਡੀ ਮਾਫ ਕੀਤੀ ਆ, ਛੇ ਸੌ ਯੂਨਿਟ ਸਾਡੀ ਮਾਫ ਕੀਤੀ ਆ, ਉਹਦੇ ਵਿੱਚ ਵੀ ਬੜਾ ਫਾਇਦਾ ਹੋਇਆ। ਨਹੀਂ ਤੇ ਅੱਜ ਕੱਲ੍ਹ ਆ ਕੇ ਸਰਕਾਰ ਜਿਹੜੀ ਤਾਰਾਂ ਲਾਹ ਕੇ ਲੈ ਜਾਂਦੀ ਤੇ ਲੋਕ ਮੱਛਰ ਨਾਲ ਮਰਦੇ ਰਹਿੰਦੇ ਸੀ। ਬੜੇ ਸਰਕਾਰ ਦੇ ਫਾਇਦੇ ਹੋਏ ਨੇ, ਇਲਾਜ ਫ੍ਰੀ ਹੋਏ ਨੇ ਲੋਕਾਂ ਦੇ, ਕਿਰਾਏ ਫ੍ਰੀ ਨੇ, ਤੇ ਜਿਹੜੀ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਆ। ਤੇ ਢਾਈ ਸਾਲ ਅਜੇ ਸਰਕਾਰ ਬਣੀ ਨੂੰ ਹੋ ਗਿਆ, ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚੰਗੇ ਕੰਮ ਹੋਣਗੇ, ਤੇ ਨਾਲੇ ਵਾਅਦਾ ਵੀ ਭਗਵੰਤ ਮਾਨ ਨੇ ਇਹੋ ਕੀਤਾ ਸੀ ਜੇ ਚੰਗੇ ਕੰਮ ਹੋਣਗੇ ਤੁਹਾਡੇ ਤੇ ਤੁਸੀਂ ਸਾਨੂੰ ਗਾਂਹ ਵੋਟ ਪਾਇਓ, ਤੇ ਜਾਂ ਜੇ ਕੰਮ ਨਾ ਕੀਤਾ ਤੇ ਵੋਟ ਨਾ ਪਾਇਓ। ਤੇ ਇਹ ਗੱਲ ਵਾ ਵੀ ਸਾਨੂੰ ਇਹ ਗੱਲ ਨੂੰ ਪੰਜਾਬ ਦੇ ਲੋਕਾਂ ਨੂੰ ਪਿਛਲੀਆਂ ਗੱਲਾਂ ਨੂੰ ਚੇਤੇ ਕਰ ਲੈਣਾ ਚਾਹੀਦਾ ਵਾ ਵੀ ਸਾਡਾ ਕੀ ਹਾਲ ਹੁੰਦਾ ਰਿਹਾ ਵਾ। ਲਾਲਜੀਤ ਭੁੱਲਰ ਪੱਟੀ ਹਲਕੇ ਦੇ ਵਿੱਚ ਮੰਤਰੀ ਰਹਿੰਦਾ ਵਾ ਤੇ ਕੋਲੇ ਬੁਹਾ ਕੇ ਅਫਸਰਾਂ ਨਾਲ ਗੱਲ ਕਰਾਉਂਦਾ ਤੇ ਤੁਹਾਨੂੰ ਜੱਫੀ ਪਾ ਕੇ ਮਿਲਦਾ। ਕਿੱਥੇ ਅਸੀਂ ਚੰਡੀਗੜ੍ਹ ਹੋਰ ਥਾਵਾਂ ਤੇ ਦਸ ਦਸ ਹਜ਼ਾਰ ਰੁਪਇਆ ਕਿਰਾਇਆ ਲਾ ਕੇ ਗੱਡੀ ਤੇ ਜਾਂਦੇ ਤੇ ਸਾਨੂੰ ਹੱਥ ਮਿਲਾਉਣ ਵਾਸਤੇ ਵੀ ਥਾਂ ਨਹੀਂ ਮਿਲਦਾ। ਆਗੂ ਲੋਕ ਫਿਆਹ ਕਰ ਦਿੰਦੇ ਸਾਨੂੰ ਵੀ ਨਹੀਂ ਤੁਹਾਨੂੰ ਹੱਥ ਨਹੀਂ ਮਿਲਾਉਣ ਦੇਣਾ ਮੰਤਰੀ ਦੇ ਨਾਲ, ਇਹ ਮੰਤਰੀ ਜੱਫੀਆਂ ਪਾ ਪਾ ਮਿਲਦਾ।
ਲੋਕ ਸਭਾ ਚੋਣਾਂ ਦੇ ਵਿੱਚ ਕਿੱਦਾਂ ਦਾ ਤੁਹਾਨੂੰ ਸਹਿਯੋਗ ਮਿਲ ਰਿਹਾ ਵਾ ਆਮ ਆਦਮੀ ਪਾਰਟੀ
ਜੇ ਜਿੱਤੇ ਆ ਜੀ ਅਸੀਂ, ਇਹ ਇਹ ਸੀਟ ਆ ਜਿਹੜੀ ਲਾਲਜੀਤ ਭੁੱਲਰ ਦੀ ਪੱਕੀ ਆ। ਬਹੁਤ ਲੋਕਾਂ ਦਾ ਪਿਆਰ ਵਾ ਲਾਲਜੀਤ ਭੁੱਲਰ ਨਾਲ। ਸਭ ਤੋਂ ਵੱਡਾ ਪਿਆਰ ਤੇ ਲੋਕ ਇਹ ਹਲਕੇ ਦੇ ਇਹ ਕਰਦੇ ਆ ਨਾ ਵੀ ਯਾਰ ਇਹ ਸਮੇਂ ਸਿਰ ਤੇ ਮਿਲ ਪੈਂਦਾ, ਹੁਣੇ ਜਾ ਕੇ ਜਦੋਂ ਮਰਜ਼ੀ ਮਿਲ ਪਈਏ, ਰਾਤ ਦਸ ਵਜੇ ਦੋ ਦੋ ਵਜੇ ਤੱਕ ਇਹ ਮੰਤਰੀ ਜਿਹੜਾ ਵਾ ਇਹ ਬਹਿ ਕੇ ਆਪਦੇ ਦਫ਼ਤਰ ਦੇ ਵਿੱਚ ਕੰਮ ਕਰਦਾ। ਤੇ ਸਭ ਤੋਂ ਵੱਡੀ ਖੁਸ਼ੀ ਅਸੀਂ ਤਾਂ ਬੜੀ ਖੁਸ਼ੀ ਇਹ ਗੱਲ ਦੀ ਮਨਾਉਂਦੇ ਆ ਵੀ ਇਹ ਜਿਹੜਾ ਮੰਤਰੀ ਇਹ ਦਸ ਸਾਲ ਜਾਂ ਵੀਹ ਸਾਲ ਇਹ ਸਰਕਾਰ ਸਾਡੇ ਇਲਾਕੇ ਨੂੰ ਪਹਿਲਾਂ ਮਿਲ ਜਾਂਦੀ ਤੇ ਹੋਰ ਸਾਡੇ ਇਲਾਕੇ ਦਾ ਸੁਧਾਰ ਹੋ ਜਾਣਾ।
ਦੇ ਨਾਲ ਪਹੁੰਚੇ ਹੋ?
ਅੱਜ ਅਸੀਂ ਬਲਾਕ ਪ੍ਰਧਾਨ ਅਵਤਾਰ ਸਿੰਘ ਦੇ ਨਾਲ ਨਾਲ ਹੋਰ ਭਗਵੰਤ ਸੱਜਣਾ ਦੇ ਨਾਲ ਪਹੁੰਚੇ ਹਾਂ ਉੱਥੇ ਤਰਨਤਾਰਨ ਕਾਗਜ਼ ਭਰਨ। ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਜੋਸ਼ ਆ ਅਤੇ ਇਸ ਹਿਸਾਬ ਨਾਲ ਸੀਟ ਵੀ ਦੂਜਾ ਲਾਲਜੀਤ ਸਿੰਘ ਭੁੱਲਰ ਬੜੀ ਲੀਡ ਦੇ ਨਾਲ ਕੱਢਣਗੇ, ਵੀ ਜਿਹੜੇ ਦੂਜੇ ਤੀਜੇ ਆ ਉਹ ਸਾਰੇ ਰਹਿਣਗੇ ਛਾਈ।